ਕਈ ਚੱਲੀਆਂ ਨੇ ਬਾਜੀਆਂ, 15-15 ਘੰਟੇ ਵੀ ਚੱਲੀਆਂ ਨੇ।
ਠੀਕ ਹੈ, ਠੀਕ ਹੈ ਜੀ। ਫਿਰ ਤਾਂ ਜਾਨਵਰ ਹੱਥ ਨਹੀਂ ਲੱਗਦੇ ਹੋਣੇ ਸ਼ਾਮ ਨੂੰ ਇੰਨੇ ਟਾਈਮ, ਜਿਹੜਾ 9 ਵਜੇ ਕਬੂਤਰ।
ਜਾਨਵਰ ਫਿਰ ਤਾਂ ਕੋਈ ਹੱਥ ਲੱਗਦਾ, ਇੰਨੇ ਟਾਈਮ ਉੜਿਆ ਜਾਨਵਰ ਕੋਈ ਲੱਗਦਾ ਹੱਥ ਫਿਰ।
ਉਹ ਹੱਥ ਦੂਜੇ ਦਿਨ ਵੀ ਨਹੀਂ ਹੱਥ ਲੱਗਦੇ ਜੀ।
ਫਿਰ ਇਹ ਸ਼ੌਂਕ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤੋਂ ਇੰਡੀਆ ਤੋਂ ਹੀ ਸੀ ਕਿ ਜਾਂ ਉਰੇ ਵੀ ਪਿਆ ਨਵਾਂ?
ਪਿੱਛੇ ਪੂਛਾਂ ਮਰੋੜਦੇ ਆਏ ਨੇ।
ਪਿੱਛੇ ਆਏ, ਕਈ ਰੋੜੀ ਹੋਇਆ।
ਠੀਕ ਆ, ਠੀਕ ਆ ਜੀ।
ਦੇਖੋ ਦੇਖ।
ਕੁਝ ਪਿੱਛੋਂ ਪੂੰਛਾਂ ਮਰੋੜਦੇ ਆਏ ਨੇ, ਕਈ ਕੁਝ ਮੁੱਛਾਂ ਮਰੋੜਦੇ ਆਏ ਨੇ ਪਿੱਛੋਂ। ਹੈਂ, ਹੁਣ ਜਿੱਦਾਂ ਆਪਣੇ ਵੀਰ ਆ ਰਾਏਪੁਰ ਵਾਲਾ, ਮੁੱਛ ਨੂੰ ਐਂ ਕੁ ਮਾਰ ਦਿੰਦਾ ਹੌਲੀ ਦੇਣੇ ਉੱਤੇ ਨੂੰ ਦੇਖ ਕੇ, ਐਂ ਜਾਂ ਸਰੂਰ ਜਿਹਾ ਹੁੰਦਾ ਨਾ ਮਾੜਾ ਜਿਹਾ, ਜਾਂ ਕਹਿੰਦੇ ਮਾਰਦਾ ਕਬੂਤਰ ਚੱਕਰ, ਜਦ ਇਹ ਖੜਾ ਖੜਾ ਹੀ ਬੰਦਾ ਐਂ ਹੋ ਜਾਂਦਾ।
ਦੁਪਹਿਰਾ ਜਦੋਂ ਚੜ੍ਹਦਾ ਖਿੜਦਾ ਸਰੀਰ।
ਨਾ ਨਾ, ਜਿੱਦਾਂ ਕੁਝ ਇਹ ਵੀ ਆਪਣਾ ਭਰਾ ਆ ਆਪਣੇ ਏਰੀਏ ਦਾ, ਸਾਡੇ ਹਲਕੇ ਦਾ ਬੰਦਾ, ਪੈਲ ਦਾ, ਪੈਲ ਧਮੋਟ ਸਿਉੜਾ।
ਹਾਲੇ ਚੱਲੀ ਜਾਂਦੇ ਸਾਰੀ।
ਨਹੀਂ, ਅੱਧਾ ਘੰਟਾ ਹੋਰ।
ਹੋਰ ਵਧਾਤਾ ਹੁਣ, ਸਾਰਿਆਂ ਦੇ ਤਾਂ ਕੋਈ ਗੱਲ ਨਹੀਂ, ਅੱਧਾ ਘੰਟਾ ਹੋਰ, ਕੋਈ ਐ ਨਾ ਤੇ ਮੇਰਾ ਕੱਟਤਾ।